ਲਓ ਵੀ ਮਿੱਤਰੋ, ਨਾਹਰ ਸਿੰਘ ਪੰਜਾਬੀ ਜੀ ਨੂੰ, ਸਾਡੇ ਪ੍ਰਧਾਨ ਨੂੰ, ਪ੍ਰਧਾਨੀ ਨੂੰ ਅਸੀਂ ਸਾਡੇ Mahi Pardhan ਜੀ ਜਵਾਨ ਬਣਾ ਰਹੇ ਜੀ। ਦੇਖੋ ਦੇਖੋ ਜੀ, ਆਪ ਇਹਨਾਂ ਹੀ ਬਣ ਗਏ ਸਾਡੇ ਪ੍ਰਧਾਨ ਜੀ।
ਹੂੰ
ਥੋੜੀ ਥੋੜੀ
ਨਾਈ ਕਾਹਨੂੰ ਬਣ ਗਏ ਇਹ ਆਏ ਆ ਜੀ ਹੁਣ।
ਹੋਰ
ਜ਼ਿਆਦਾ ਨਾ ਕੱਟਦੇ।
ਦੇਖੋ ਜੀ,
ਅੱਛਾ ਸਹੀ।
ਸਾਡੇ ਨਾਲ ਪ੍ਰਧਾਨ ਜੀ ਦੀ ਕਹਿੰਦੇ ਜਵਾਨ ਬਣਾਉਣਾ ਅੱਜ, ਪਰ ਕੈਂਚੀ ਕੁੰਚੀ ਵੀ ਲੈ ਆਈ ਵੀ ਚਲੋ ਅੱਜ ਜਵਾਨ ਹੀ ਬਣਾਉਣੇ ਆ।
ਹੋਰ ਜਾਂ ਤਾਂ ਜਮੀ ਰੱਖ ਦਾੜੀ ਵਧੀਆ ਬਣ, ਦਾਰੂ ਦੂਰੂ ਪੀ ਨਾ, ਫਿਰ ਤਾਂ ਇਹਦਾ ਫਾਇਦਾ ਰੱਖੀਦਾ ਹੈ। ਉਹੀ ਬੇਅਦਬੀ ਕਰੀ ਜਾਂਦਾ ਇਹਦੀ, ਦਾਰੂ ਚ ਰੋਲ ਦਾਰੂ ਚ ਰੁਲ ਰਹੀ ਹੈ ਜੀ ਇਹ।
ਦੇਖੋ ਜੀ,
ਪਿੱਛੇ ਰੱਖੋ ਬਾਬਾ ਜੀ।
ਜਮੀ ਵਧੀਆ ਬਣਾ ਤੇ ਜੀ। ਦੇਖੋ, ਜਵਾਨ ਬਣਾਤਾ ਐਨ ਪੂਰਾ ਨਾਹਰ ਸਿੰਘ ਪੰਜਾਬੀ ਸਾਡੇ ਪ੍ਰਧਾਨ ਸਾਹਿਬ, Mahi Pardhan ਹੀ ਲੱਗ ਰਹੇ ਨੇ।
ਅੱਜ ਘਰੇ ਨਾਰੂ ਕੇ ਕੋਈ ਹੈ ਨਹੀਂ, ਭਰਜਾਈ ਗਈ ਸੀ ਤਾਂ ਕਰਕੇ ਬਣਾ ਰਿਹਾ ਤੂੰ ਗੈਲੋ ਗੈਲੋ, ਬਾਅਦ ਚ ਇਹਨੂੰ ਬਣਨ ਨਹੀਂ ਦੇਣਾ ਉਹਨੇ ਜਵਾਨ।
ਹਾਂ ਜੀ, ਬਾਅਦ 'ਚ
ਦੇਖਾ ਮੁੱਛਾਂ ਮੁੱਛਾਂ ਖੁੰਡੀਆਂ ਹੋ ਰਹੀਆਂ ਨੇ। ਕੱਲ੍ਹ ਨੂੰ ਸਾਣੇ ਪਾਰਟੀ ਤੇ ਜਾਣਾ ਜੀ ਮੋਨੂ ਐਮਸੀ ਦੇ ਵਿਆਹ 'ਚ।
ਹੂੰ।
ਹੂੰ
ਮੋਨੂ ਐਮ ਸੀ ਦੀ ਪਾਰਟੀ ਆ ਕੱਲ੍ਹ ਨੂੰ ਪੈਲਸ 'ਚ, ਉੱਥੇ ਜਾਣਗੇ ਜੀ। ਉਹ ਵੀ ਤੁਸੀਂ ਬਲੌਗ ਬਣਾਓਗੇ ਜੀ ਹਨਾ ਜੀ ਉੱਥੇ, ਉਹ ਵੀ ਤੁਸੀਂ ਦੇਖ ਲਿਓ ਜੀ ਸਾਡੇ ਆਹ ਚੈਨਲ 'ਤੇ, Mahi Pardhan ਚੈਨਲ 'ਤੇ ਜੀ।
ਹੂੰ
ਮਸਲੀ ਪਾਰਟੀ ਤਾਂ ਆਪਾਂ ਉਹਦੇ ਕਰ ਲਈ ਘਰੇ।
ਦੇਖੋ ਜੀ, ਆਹ ਦੇਖੋ ਜੀ ਵਾਲ ਜਮੀ ਜਵਾਨ ਦਿਸਣ ਲੱਗ ਗਏ ਸਾਡੇ ਪ੍ਰਧਾਨ ਜੀ,
ਨਾਰੂ ਪ੍ਰਧਾਨ।
ਨਾਰੂ ਪ੍ਰਧਾਨ ਜੀ।
ਬਣਾਉਣਾ ਸਾਂਝੀ ਪਾਰਟੀ ਤੇ ਗਿਆ।
ਹੂੰ ਪ੍ਰਧਾਨ ਸਾਂਝੀ ਪਾਰਟੀ ਦਾ ਕਹਿ।
ਹਾਂਜੀ, ਪਾਰਟੀ ਦੇ ਪ੍ਰਧਾਨ ਜੀ ਸਾਡੇ ਨਾਰ ਪ੍ਰਧਾਨ ਜੀ। ਦੇਖੋ ਜੀ,
ਦੁਨੀਆ ਦੇਖ ਰਹੇ ਹੋ ਜਵਾਨ ਹੋ ਰਿਹਾ ਇਹ, ਕੱਲ ਨੂੰ ਪਛਾਣਨ ਨੂੰ ਹਟਣਾ ਵੀ ਉਹ ਹੈ ਨਹੀਂ ਇਹ, ਤਾਂ ਕਰਕੇ ਵੀਡੀਓ ਬਣੇ।
ਹਾਂ ਹਾਂ ਜੀ, ਕਮੈ ਕਮੈਂਟ ਕਰਿਓ ਜੀ ਸਾਰੇ ਜਾਣੇ, ਕਿੱਦਾਂ ਦੇ ਲੱਗ ਰਹੇ ਨੇ ਸਾਡੇ ਨਾਰ ਪ੍ਰਧਾਨ ਜੀ। ਹਾਲੇ ਦੇਖੀ ਜਾਓ ਜੀ ਅੱਗੇ ਕੀ ਕੀ ਬਣਦਾ। ਜਮੀ ਜਵਾਨ ਬਣਾਉਣਾ ਅੱਜ ਦਾ ਹੈ ਨੀ,
ਹੂੰ
ਜਮੀ ਐਂ ਬਣਾ ਦਾਂਗੇ ਜੀ।
ਹੂੰ
ਜਿਵੇਂ ਇੱਧਰ ਦੇਖੋ ਜੀ, ਸਾਡੇ Mahi Pardhan ਜੀ ਖੜੇ ਨੇ, ਐਂ ਬਣਾ ਦਾਂਗੇ ਜਮੀ, ਮੁੰਡੇ ਖੁੰਡੇ ਬਣਾ ਦਾਂਗੇ, ਮੁੰਡੇ ਖੁੰਡੇ।
ਹੁਣ ਆਏ ਆ ਜੀ, ਦਾੜੀ ਰੱਖੀ ਦਾ ਤਾਂ ਫਾਇਦਾ ਹੋਵੇ ਜੇ ਨਸ਼ਾ ਪੱਤਾ ਨਾ ਕਰ। ਹੁਣ ਪੈਗ ਲਾ ਕੇ ਆਇਆ ਨਾ ਰੋਜ਼, ਇਹਦੀ ਬੇਅਦਬੀ ਹੁੰਦੀ ਆ ਦਾੜੀ ਦੀ, ਇਹਦਾ ਜਾਂ ਤਾਂ ਮਹਾ ਕਟਾ ਦੇ ਭਾਈ ਜਾਂ ਇਹਨੂੰ ਸਮਾਰ ਕੇ ਰੱਖ। ਸ਼ੌਕ
ਫਿਰ ਜੀ ਇਹਨੇ ਹੁਣ ਕ- ਨਾਹਰ ਸਿੰਘ ਪੰਜਾਬੀ ਨਹੀਂ ਇੰਨੇ ਦਿਨ ਹੋ ਗਏ ਸਾਡੀ ਕਹਿੰਦੇ ਕਹਿੰਦੇ ਕਟਾਈ ਨਹੀਂ, ਹੁਣ ਸਾਨੇ ਐਂ ਸੋਚ ਲਿਆ ਵੀ ਆਪੇ ਲਾਉਣਾ ਕੈਂਚੀ ਕੁੰਚੀ, ਆਪੇ ਜਵਾਨ ਬਣਾਉਣੇ ਆ।
ਦੇਖਾਂ।
ਆਹਾ ਹਾ, ਉਹਦਾ ਬਣ ਗਈ ਗੱਲ।
ਹੂੰ ਹੂੰ ਖੜ ਜਾ ਖੜ
ਛੋਟੀ ਨਾ।
ਕਮੈਂਟ ਕਰਿਓ ਬਈ, ਸਾਰੇ ਜਾਣੇ ਕਮੈਂਟ ਕਰਿਓ।
ਪਰਾਂ ਹੋ ਤੂੰ, ਖੜ ਜਾ। ਕਮੈਂਟ ਕੀ ਟੱਚ ਇੱਧਰ ਸਹੀ ਬਾਬੇ, ਕਿੰਨੀ ਦਾ ਇੱਧਰ ਦਿਖਾਓ ਬਸ। ਠੀਕ ਆ, ਗੱਲ ਬਣ ਰਹੀ ਆ।
ਦੇਖੋ ਜੀ ਕਿਵੇਂ ਜਵਾਨ ਬਣਾ ਸਾਡੇ ਨਾਲ ਪ੍ਰਧਾਨ ਜੀ, ਸਾਂਝੀ ਪਾਰਟੀ ਦੇ ਪ੍ਰਧਾਨ ਜੀ ਸਾਡੇ।
ਤਾਂ ਨਾਰੂ ਜੀ, ਕਿੱਦਾਂ ਮਹਿਸੂਸ ਹੋ ਰਿਹਾ?
ਬਹੁਤ ਵਧੀਆ।
ਹੂੰ
ਨੌਜਵਾਨਾਂ ਦੇ ਨਾਲ ਖੜਨ ਜੋਗੇ ਹੋ ਗਏ।
ਹੂੰ ਨੌਜਵਾਨਾਂ ਦੇ ਨਾਲ ਕਹਿੰਦਾ ਖੜਨ ਜੋਗੇ ਹੋ ਗਏ ਜੀ।
ਹਾਂ ਜੀ, ਦੇਖੋ ਜੀ,
ਬਾਬੇ ਥੱਲੇ ਮਾਰ ਚਾਨਣ ਆਈ ਕੈਮਰਾਮੈਨ। ਹੂੰ ਦਾੜੀ ਰਹਿ ਨਾ ਜਾਵੇ,
ਆਹ ਦੇਖੋ ਜੀ, ਸਾਰੇ ਸੀਨ ਦਿਖਾਉਣੇ ਜੀ, ਕਿੱਥੋਂ ਕਿੱਥੋਂ ਕਿਵੇਂ ਕੱਟ ਰਹੇ ਆ। ਆਹ ਦੇਖੋ ਜੀ, ਦੇਖੋ, ਲਓ ਜੀ, ਆ ਕੰਘਾ ਵੀ ਫੇਰ ਦੋ ਜੀ ਮਾੜਾ ਜਿਹਾ, ਜਿਹੜੇ ਚੜੇ ਝੜ ਜੇ ਜਾਣਗੇ ਮਾੜੇ ਮਾੜੇ ਜੀ।
ਝਾੜਨ ਨੂੰ ਉਹਨੂੰ ਖਰਚ ਲੱਗ ਗਈ।
ਬਸ ਜ਼ਿਆਦਾ ਨਾ ਕੱਟੀ ਜਾ ਬੋਲਣਾ, ਜਲੂਸ ਨਾ ਕੱਢਣੀ ਜ਼ਿਆਦਾ।
ਦੇਖੋ ਜੀ ਕਿੰਨੇ ਘੈਂਟ ਲੱਗ ਰਹੇ ਨੇ। ਹੁਣ ਪਤਾ ਲੱਗਦਾ ਵੀ ਹਾਂ ਜੀ ਨਾਰ ਪ੍ਰਧਾਨ ਜੀ ਸਾਡੇ ਸਾਡੀ ਪਾਰਟੀ ਦੇ ਪ੍ਰਧਾਨ ਨੇ ਜੀ।
ਇੱਧਰ ਰੱਖ ਕਿਤੇ ਕਰਦਾ।
ਪਰ ਮੁੰਡੇ ਖੁੰਡੇ ਹੋਣਾ ਤਾਂ ਜ਼ਰੂਰੀ ਆ, ਪ੍ਰਧਾਨ ਆ ਸਾਡੇ
ਨੌਜਵਾਨ ਕਮੇਟੀ ਦਾ ਪ੍ਰਧਾਨ ਬਣਾਇਆ।
ਨੌਜਵਾਨ ਕਮੇਟੀ ਦੇ ਪ੍ਰਧਾਨ ਨੇ ਜੀ। ਜਮੀ ਜਵਾਨ ਲੱਗਣ ਲੱਗ ਗਏ ਜੀ ਹੁਣ ਤਾਂ। ਨਵਾਂ ਸਟਾਈਲ ਪਾਤਾ ਜਿਹੜਾ ਹੁਣ ਮੁੰਡੇ ਖੁੰਡੇ ਕਰਾਉਂਦੇ ਨੇ ਦਾੜੀ ਤੇ, ਹੈ ਨਾ ਜੀ। ਆਹ ਮੁੱਛਾਂ ਕੁੰਡੀਆਂ ਕਰਤੀਆਂ ਆਪਾਂ ਨੇ ਜੀ, ਦੇਖ ਸਕਦੇ ਹੋ। ਦੇਖੋ ਜੀ, ਮੁੱਛਾਂ ਐਨ ਕੁੰਡੀਆਂ ਕਰਤੀਆਂ ਜੀ।
ਇੱਧਰ ਰੱਖ ਕੈਮਰਾ, ਮੇਰੇ ਕਣੀ ਕੀ ਕਰਨਾ ਕੈਮਰੇ ਪਾਣੀ? ਕਿਉਂ ਨਾਲ ਪ੍ਰਧਾਨ?
ਛੋਟੀ ਕਰੀ ਜਾਂਦਾ ਪ੍ਰਧਾਨ ਜ਼ਿਆਦਾ, ਉਹ ਜ਼ਿਆਦਾ ਛੋਟੀ ਨਾ ਕਰ, ਜਲੂਸ ਨਿਕਲ ਜੂ ਯਾਰ।
ਉਹ ਖੜਤਾ ਸੀ ਤੂੰ।
ਜ਼ਿਆਦਾ ਨਾ ਛੋਟੀ ਕਰ,
ਖੜ ਜਾ, ਖੜ ਜਾ, ਖੜ ਜਾ ਤੂੰ ਬਾਬਾ, ਇੱਧਰ ਰੱਖ ਕੈਮਰਾ।
ਜ਼ਿਆਦਾ ਛੋਟੀ ਨਾ ਕਰ।
ਨਹੀਂ ਨਹੀਂ, ਠੀਕ ਹੈ ਜੀ,
ਖੜ ਜਾ, ਖੜ ਜਾ ਬਾਬੇ, ਸਿੱਧਾ ਕਰ ਕੈਮਰਾ, ਮੈਂ ਤਾਂ ਦਿਸ ਨਹੀਂ। ਦੇਖਾਂ ਮੁੱਛਾਂ ਲਵੋ, ਠੀਕ ਆ ਬਾਬੇ?
ਉਹ ਬਹੁਤ ਆ ਓਏ, ਤੂੰ ਤਾਂ ਬਾਲੇ ਕੱਟੀ ਜਾਂਦਾ।
ਉਹ ਖੜ ਜਾ, ਦੇਖ ਇੱਧਰੋਂ, ਇੱਧਰ ਕਰੀ ਬਾਬੇ। ਬਸ ਠੀਕ ਆ ਹੁਣ। ਅਰੇ ਮਾੜੀ ਬਦਨੀ ਤਾਂ ਨਹੀਂ ਬਾਬੇ।
ਐਨ ਓਕੇ ਹੁਣ ਤਾਂ।
ਹੂੰ ਕਿਉਂ ਨਾਰ ਪੰਜਾਬੀ?
ਇਧਰੋਂ ਆ ਮਾੜੀ ਮੁੱਸੀ
ਹੂੰ
ਮੈਂ ਜ਼ਿਆਦਾ ਨਾ ਕੱਟ,
ਲਗੋਂ ਕੱਟ ਰਹੀ ਇਧਰੋਂ।
ਖੜ ਜਾ, ਖੜ ਜਾ, ਮਾੜੀ ਸੈਟਿੰਗ ਕੀ ਕਰਦੀ।
ਹੋਰ ਫੇਰ ਇਹ ਪਤਾ ਲੱਗੂ ਵੀ ਮੁੰਡੇ ਖੁੰਡੇ ਨੇ
ਦੇਖਾਂ ਹੁਣ ਇੱਥੇ ਰੱਖਿਆ,
ਜ਼ਿਆਦਾ
ਐਨੀ ਮਿਹਨਤ,
ਖੜ ਜਾ ਬਸ,
ਕੱਟੀ ਜਾਂਦਾ ਯਾਰ।
ਐਨੇ ਵਾਲ ਵੀ ਪੱਟਤੇ ਆ ਦੇਖੀ, ਫੇਰ ਇਹ ਪਤਾ ਲੱਗੂ ਵੀ ਹਾਂ ਕਰੀ ਆ ਕਰਾਮਾਤ।
ਬਸ ਬਾਈ ਬਾਈ, ਖੜ ਜਾ, ਖੜ ਜਾ ਇੱਕ ਮਿੰਟ, ਇੱਥੇ ਰਹੀ ਦੇ ਬਾਬੇ, ਕੁਛ ਰਹਿ ਨਹੀਂ।
ਬਸ ਜ਼ਿਆਦਾ ਕੱਟਦੀ ਤਾਂ ਤਾਂ
ਹੂੰ ਨਾ ਮੁੰਡਾ ਖੁੰਡਾ ਜਿਹਾ ਹੋ।
ਐਨ ਓਕੇ ਬਣ ਗਈ। ਦੂਜੇ ਦੂਜੇ ਪਾਸੇ ਹੀ, ਦੂਜੇ ਪਾਸਾ ਫੇਰੋ।
ਖੜ ਜਾ, ਖੜ
ਹਾਂ, ਆ ਫੇਰੋ, ਇਹ ਚ ਪਤਾ ਲੱਗੂ।
ਜਾ। ਤੇ ਮਾੜੀਆਂ ਮੁੱਛਾਂ ਨੇ ਜਿਹੜੀਆਂ ਨਾਰ ਪੰਜਾਬੀ ਦੇਖੋ,
ਹਾਂ,
ਕੈਂਚੀ ਦਾ ਜਰਦੀ। ਬਸ ਠੀਕ ਆ ਬਾਬੇ, ਦਿਖਾਈ। ਹਟ ਜਾ, ਇਧਰੋਂ ਜ਼ਿਆਦਾ ਤਾਂ ਨੀ ਲੱਗਣੀ ਆ ਰੋਜ਼।
ਐਨ ਓਕੇ ਆ।
ਖੜ ਜਾ, ਚੱਕ ਤੇ ਇੱਧਰ ਰੱਖ ਮੂੰਹ ਨਾਰ ਪੰਜਾਬੀ।
ਮੈਨੂੰ ਤਾਂ ਠੀਕ ਲੱਗ ਰਹੀ, ਪਰ ਇਧਰੋਂ ਇਧਰੋਂ ਮਾੜੀ ਉਹ ਕਰੋ ਜੀ, ਮੁੱਛ ਮੁੱਛ ਮਾੜੀ ਇਧਰੋਂ ਵੱਡੀ ਆ, ਇੱਕੋ ਨਾਲ ਦੀ ਦੀ ਕਰ ਦੋ।
ਹੂੰ ਖੜ
ਦੇਖੋ ਜੀ,
ਪਿੱਛੇ ਰੱਖ ਬਾਬੇ, ਥੱਲੋਂ ਤਾਂ ਜਮੇ ਛੋਟੀ ਜਿਹੀ ਕਰਤੀ ਮਾੜੀ ਜਿਹੀ।
ਖੜ ਜਾ, ਖੜ। ਉਹ ਖੜਤਾ ਸੀ ਨਾਰ ਸਿੰਘ ਪੰਜਾਬੀ। ਨਾ ਲਾ ਪਤਾ ਮੈਂ ਚੱਲ ਦੁਨੀਆ ਖੜ।
ਬਣ ਗਈ ਗੱਲ।
ਹਾਂ ਦੇਖ, ਹਾਂ ਇੱਧਰ ਕਰੀ ਮੂੰਹ। ਖੜ ਜਾ, ਖੜ ਖੜ ਖੜ।
ਹਾਂ, ਹੁਣ ਬਣੀ ਜੀ ਗੱਲ। ਹੁਣ ਲੱਗਦੇ ਨੇ ਸਾਡੇ ਸਾਂਝੀ ਪਾਰਟੀ ਦੇ ਪ੍ਰਧਾਨ, ਸਾਡੇ ਨਾਰ ਪ੍ਰਧਾਨੀ। ਕੱਲ ਨੂੰ ਵਿਆਹ ਤੇ ਫਿਰ ਜੱਚਣਾ ਵੀ ਆ, ਪਤਾ ਲੱਗੇ ਵੀ ਹਾਂ ਇਹਨੇ ਸਾਡੇ ਪ੍ਰਧਾਨ ਸਾਹਿਬ। ਬਲੇਜ਼ਰ ਬਲੂਜ਼ਰ ਪਾਇਆ ਹੋਊਗਾ, ਕੋਟ ਵਧੀਆ, ਕੁੜਤਾ ਪਜਾਮਾ ਐਨ ਵਧੀਆ, ਐਮ ਐਲ ਏ ਵਾਲਾ ਕੁੜਤਾ ਪਜਾਮਾ ਲਿਆਂਦੇ ਕਿਉਂ ਜੀ ਪ੍ਰਧਾਨੀ?
ਸਰ ਜ਼ਿਆਦਾ ਕਾਹਤੋਂ ਕੱਟੇ ਜਾਂਦਾ?
ਦੇਖ ਮਾੜਾ ਮੁੱਛਾਂ ਨੂੰ ਹੱਥ ਫਿਰ ਕੇ।
ਜ਼ਿਆਦਾ ਕੱਟੇ ਜਾਂਦਾ ਯਾਰ, ਜਦੋਂ ਫੜਦਾ
ਨਾ ਨਾ,
ਉਰੇ ਨਾਈ ਆ, ਉਰੇ ਨਾਈ ਬੁਲਾਤਾ
ਫਿਰਦਾ
ਖੜ ਜਾ ਖੜ ਜਾ
ਸੀ।
ਫੜਦੀ ਭੈਣ ਦਾ ਤੇ ਯਾਰ ਜ਼ਿਆਦਾ ਚੱਕ ਤੇ
ਖੜ ਜਾ ਖੜ ਜਾ, ਮਾੜਾ ਜਿਹਾ ਲੈ ਖੜ ਜਾ। ਮੁੱਛਾਂ ਨੂੰ ਮੁੱਛਾਂ ਨੂੰ ਮੁੱਛਾਂ ਨੂੰ ਗੇੜੇ ਦੇ ਮਾੜਾ ਜਿਹਾ ਦੇਖੀ।
ਜ਼ਿਆਦਾ ਚੱਕ ਤੇ ਬਣਾਉਂਦੇ।
ਉਹ ਕਾਹਨੂੰ ਚੱਕਦੀ ਜੀ। ਦੇਖਾ ਵੈਸੇ ਇਹਦੀ ਰੱਖੀ, ਇੱਧਰ ਰੱਖੀ, ਪਰਾਂ ਹੀ ਹੱਥ ਪਰਾਂ ਕਰ, ਹੱਥ ਪਰਾਂ ਕਰ ਮਾੜਾ ਜਿਹਾ, ਪਰਾਂ ਹੀ ਹੱਥ ਪਰਾਂ ਕਰ ਬਸ।
ਬਸ ਕਰ
ਹਟ ਜਾਓ ਜੀ, ਇੱਧਰ ਦਿਖਾ ਦੇ ਵੀਡੀਓ 'ਚ ਮਾੜਾ ਜਿਹਾ।
ਇੱਧਰ ਖੜ ਜਾ ਖੜ ਜਾ ਖੜ ਜਾ।
ਲਵੇ ਵਾਲਾ ਕੱਟੋ ਜੀ, ਉਹ ਰਹਿ ਗਿਆ।
ਹਾਂ ਕੋਈ ਨਾ, ਤਾਂ ਨਾਲ ਲੜ ਜੂ।
ਹਾਂ ਹਾਂ, ਇਹ ਲਵੇ ਬਾ ਠੀਕ ਆ ਜੀ,
ਅੱਛਾ ਦੇਖ ਬਾ ਠੀਕ ਆ ਜੀ। ਹੁਣ ਨਾਹਰ ਸਿੰਘ ਪੰਜਾਬ ਜੀ, ਹੁਣ ਆਪਾਂ ਤੁਹਾਨੂੰ ਦਿਖਾਉਣੇ ਆ। ਖੜ ਜਾ, ਇੱਧਰ ਬੈਠ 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 ਥੱਲੇ ਝਾੜ ਲਾ ਝਾੜ ਲਾ
ਔਰ ਜਾ ਭੈਣ ਤੇ ਝਾੜਦਾ ਰਹਿਣ ਦੇ ਉਰੇ, ਬਾਹਲਾ ਕੁਛ ਖਿੰਡ ਗਿਆ।
ਬਾਈ ਬਾਲਾ ਕੁਛ ਨੂੰ ਕੀ ਤੂੰ ਦੇਖਦਾ ਜਾਈ ਕਿਆ ਬੋਲਿਆ ਆ।
ਪੱਕਾ ਹੀ ਨਾ।
ਦਿਖਾਓ ਜੀ,
ਆਹ ਤਾਂ ਤੁਹਾਨੂੰ ਦਿਖਾਈ ਨਹੀਂ ਜੀ ਗੁਪਤ ਜੀ ਕੀ, ਦੇਖੋ
ਇੱਧਰ ਕਰ ਬਾਬੇ, ਜਿੱਧਰ ਇੱਧਰ ਚਾਨਣਾ ਰੱਖੀ, ਇੱਧਰ ਕਰ, ਇੱਧਰ ਕਰ, ਇੱਧਰ ਮੂੰਹ ਕਰ ਮਾਰਨਾ ਜੀ, ਇੱਧਰ ਜੀ ਮੂੰਹ ਕਰ।
ਆਹ ਦੇਖੋ ਲਾਤੀ ਜੀ, ਦੇਖੋ ਕਲਫ ਜਿਵੇਂ ਜਵਾਨ ਬਣਨਾ ਤਾਂ ਨਾਹਰ ਸਿੰਘ ਪੰਜਾਬੀ। ਐਨ ਉਹ ਕਰਦੀ ਜੀ ਪ੍ਰਧਾਨੀ, ਐਨ ਥੱਪ ਦਿਓ, ਫੇਰ ਇਹ ਹੋਣਗੇ, ਇੰਨੇ ਕੁ ਨਾਲ ਨਹੀਂ ਹੁੰਦੇ, ਜੰਮੀ ਥੱਪੀ ਜਾਏ ਉਹਨੂੰ।
ਹੂੰ
ਦੇਖੋ
ਉਹਨੂੰ ਪਛਾਣ ਨਹੀਂ ਸਕਣੀ ਦੁਨੀਆ ਤੜਕੇ ਵੀ ਕੌਣ ਆਉਂਦਾ।
ਜੇ ਨਾਹਰ ਸਿੰਘ ਪੰਜਾਬੀ ਜੀ ਉੱਥੇ ਅੱਡ ਅੱਡ ਫਰੀ ਗਏ ਫਿਰ ਤਾਂ ਕਿਸੇ ਨੇ ਪਛਾਣਨਾ ਨਹੀਂ, ਜੇ ਤੁਹਾਡੇ ਨਾਲ ਹੋਣਗੇ ਫਿਰ ਤਾਂ ਪਤਾ ਲੱਗ ਜੂਗਾ ਵੀ ਹਾਂ ਇਹਦਾ।
ਹੂੰ ਵੀ ਇਹ ਤਾਂ ਨਾਰੂ ਆ ਭਾਈ। ਹੂੰ
ਇਹਦੇ ਨਾਲ ਤਾਂ ਹੁਣੇ ਦੇਖ ਲੈਣਗੇ ਲੋਕ।
ਕਿਹਦੇ ਨਾਲ
ਆਹ ਤੇ ਚੱਲ ਰਿਹਾ।
ਦੇਖੀ ਜਾਂਦੇ
ਦੇਖੋ ਜੀ ਕਿੰਨੀ ਵਧੀਆ ਕਰਤੀ,
ਇਹ ਵਧੀਆ ਜਿਹਾ ਲਿਆਂਦਾ ਹੋਇਆ ਮੈਂ ਸਮਾਨ ਇਹ।
ਵਧੀਆ ਚਾਹੀਏ, ਵਧੀਆ ਕੁਆਲਿਟੀ ਦਾ ਜੀ।
ਹੋਰ।
ਦੇਖੋ ਨੀਸ਼ਾ, ਨੀਸ਼ਾ ਕੰਪਨੀ ਦਾ ਜੀ, ਨੀਸ਼ਾ।
ਨਾ ਇਹ ਕਿੱਥੇ ਆ?
ਉਹ ਦੇਖੋ ਜੀ ਨੀਸ਼ਾ ਕੰਪਨੀ
ਹਾਂ ਇੱਧਰ ਕਰ, ਇਹ ਨਿਸ਼ਾ ਕੰਪਨੀ ਵਰਤਦਾ ਨਾਰੂ।
ਵਧੀਆ ਜਿਹਾ ਲਿਆਂਦਾ ਕਹਿੰਦੇ, ਇਹਦੇ ਨਾਲ ਹੁੰਦੇ ਨੇ ਵਾਲ ਕਾਲੇ। ਦੇਖੋ ਜੀ ਦੇਖੋ, ਹਾਂ ਉਰੋਂ ਉਰੋਂ ਮਾੜੀ ਕਲੀਅਰ ਦਿੰਦੀ ਆ। ਆਹ ਦੇਖੋ ਉਰੋਂ ਪਤਾ ਲੱਗਦਾ ਵੀ ਹਾਂ ਲੱਗੀ ਆ।
ਬਾਬਾ ਇੱਧਰ ਕਰ ਕੈਮਰਾ, ਇੱਧਰ ਕਰਨੀ, ਇੱਧਰ ਨਹੀਂ ਦਿਸਦੇ।
ਇਹ ਲਓ ਜੀ, ਉੱਪਰੋਂ ਦੀ ਕਰਦੇ ਆਹ ਹੁਣ ਬਣੀ ਆ ਗੱਲ।
ਲੈ ਨਾਰੂ, ਹੁਣ ਬਾਲ ਦਾੜੀ ਜੇ ਚੱਟੀ ਆਉਣ ਲੱਗੀ ਨਾ ਤੈਨੇ ਦੇਖ ਲਈ, ਸਮਝ ਗਿਆ?
ਇੱਥੇ ਥੱਲੋਂ ਦੀ ਵੀ ਫੇਰ ਦਈ ਐ।
ਉਹ ਨਾਰੂ।
ਦੂਏ ਪਾਸੇ ਆ ਬਾਬੇ।
ਹੋਰ ਫੇਰ ਦੋ ਜੀ, ਹੋਰ ਫੇਰ ਦੋ, ਦੁੱਗਣਾ ਤਿੱਗਣਾ ਕੰਮ ਕਰ ਦੋ ਸਮਾਰ ਸਮਾਰ ਕੇ।
ਹੂੰ
ਇੱਥੇ ਵੀ ਹੋਰ ਹੀ ਫੇਰ ਦੋ ਜੀ।
ਖੜ ਜਾ ਖੜ ਜਾ, ਤੂੰ ਫਿਕਰ ਨਾ ਕਰ, ਤੂੰ ਦੇਖੀ ਤਾਂ।
ਆ ਸਾਰੀ ਉਹ ਲਾ ਦੋ ਜਿੰਨੀ ਹੈਗੀ ਆ, ਛੱਡਣਾ ਹੀ ਨਹੀਂ ਆਪਾਂ ਨੇ ਕੁਛ। ਜਿਹੜੀਆਂ ਅੱਖਾਂ ਜੀਆਂ ਦੇ ਵਾਲ ਨੇ ਫਿਰ ਤਾਂ ਉੱਥੇ ਵੀ ਲਾ ਦੋ ਹਨਾ ਮਾੜੀ ਮਾੜੀ।
ਹੋਰ ਇੱਥੇ ਲਾਉਣੇ ਬਣ ਗਏ ਉੱਪਰ, ਇੱਥੇ ਲਾਉਣੇ ਪਊ।
ਹੋਰ ਹੁਣ ਲਾਉਣੀ ਪਊ ਇੱਥੇ ਨਾ।
ਤੇ ਪਾਣੀ ਤੋਂ ਪਤਾ ਲੱਗ ਜੇ ਹੈਂ
ਹੋਰ ਵੀ ਇਹ ਥੱਲੋਂ ਦਾ ਕਰਤਾ ਕੰਮ, ਉੱਪਰੋਂ ਦਾ ਕਰਿਆ ਨਹੀਂ।
ਵੀ ਉੱਪਰੋਂ ਜਵਾਨ ਅੱਖਾਂ ਤੋਂ ਬੜਾ ਫਿਰਦਾ ਪ੍ਰਧਾਨ ਹੈਂ।
ਹੋਰ
ਖੜ ਜਾ ਖੜ ਜਾ ਖੜ ਜਾ, ਤੂੰ ਦੇਖਦਾ ਜਾਈ।
ਆਹਾ, ਉਹ ਜਮੀ ਨੌਜਵਾਨ ਬਣਾਤਾ ਨਾਹਰ ਸਿੰਘ ਪ੍ਰਧਾਨ। ਹੁਣ ਪਤਾ ਲੱਗਦਾ ਕੀ ਕਰੀਏ, ਪ੍ਰਧਾਨ ਬੰਦਿਆਂ ਜਵਾਨ ਤਾਂ ਬਣਨਾ ਪੈਂਦਾ।
ਹੂੰ ਆਉਣ ਨਾਰੂ।
ਜਿੰਨੇ ਮੁੰਡੇ ਨੇ ਸਾਰੇ ਕਹਿੰਦੇ ਨੇ ਵੀ ਨਾਹਰ ਸਿੰਘ ਪ੍ਰਧਾਨ ਹੀ ਜਵਾਨ ਬਣੋ।
ਹੂੰ ਕਮੈਂਟ ਆਉਣਗੇ ਹੁਣ।
ਕਮੈਂਟ ਆਉਣਗੇ ਵੀ ਪੈਂਹਠ ਸਾਲ ਦਾ ਦੇਖ ਜੀ ਜਵਾਨ ਲੱਗਣ ਲੱਗ ਗਏ।
ਇੱਧਰ ਕਰ ਬਾਬੇ ਕੈਮਰਾ।
ਆਪਾਂ ਨੂੰ ਐਵੇਂ ਐਵੇਂ ਨਹੀਂ ਪਤਾ ਐਂ ਕਰਨ ਲੱਗ ਜਾਣ ਵੀ ਸਾਨੂੰ ਵੀ ਬਣਾ ਦਿਓ ਜਵਾਨ।
ਹੂੰ
ਹੋਰ ਕਮੈਂਟ ਆ ਜਾਣ।
ਅੱਖਾਂ ਤੇ ਹੋਰ ਲਾ ਦੇ, ਅੱਖਾਂ ਦੇ ਉੱਪਰ।
ਮੈਂ ਕਿਹਾ ਫਿਕਰ ਨਾ ਕਰ ਤੂੰ।
ਇਹਨੂੰ ਐਂ ਕਰੀ, ਇਹਨੂੰ ਐਂ ਕਰ ਦਿਓ, ਐਂ ਉੱਪਰ ਨੂੰ ਹੀ ਚੱਕ ਦਿਓ, ਥੱਲੇ ਨੂੰ ਨਾ ਕਰਿਓ। ਆਹ ਅੱਖਾਂ ਦੇ ਧੌਲੇ ਜਿਹੇ ਫਿਰ ਮੋਚੇ ਜਾਣਗੇ, ਨਹੀਂ ਫਿਰ ਜਮੀ ਨਹੀਂ ਪਤਾ ਲੱਗਣਾ।
ਮੁੰਡਾ ਹੁੰਡਾ ਜੇ ਬਹਿੰਦਾ ਹੋ ਗਿਆ ਨਾਰੂ, ਕਿਉਂ ਨਾਰੂ?
ਹੋਰ ਦਾੜੀ ਵੱਧ ਕੱਟ, ਦਾੜੀ ਜ਼ਿਆਦਾ ਕੱਟ ਕੇ ਤੂੰ।
ਹੁਣ ਤੜਕੇ ਜਿਹੜੇ ਬਾਬਾ ਕਹਿੰਦੇ ਤੇ ਹੁਣ ਉਹ ਕੀ ਕਹਿਣਗੇ? ਨਾ ਜਿਹੜੇ ਬਾਬਾ ਕਹਿੰਦੇ ਤੇ ਤੜਕੇ ਉਹ ਕੀ ਕਹਿਣਗੇ?
ਚਾਚਾ ਤਾਂ ਹੀ ਕਹੇਂਗੇ ਹੁਣ।
ਹੁਣ ਤਾਂ ਚਾਚਾ ਦਾ ਹੀ ਕਹਿਣਗੇ ਭਾਈ, ਸਹੀ ਗੱਲ ਆ। ਹੂੰ ਤੁਹਾਡੇ ਅੱਖਾਂ ਤੇ ਹੋਰ ਲੱਗੀ
ਹੋਰ ਐਂ ਉੱਪਰ ਨੂੰ ਹੀ ਚੱਕਿਓ, ਉੱਪਰ ਨੂੰ ਹੀ ਚੱਕਿਓ, ਹਾਂ ਉੱਪਰ ਨੂੰ, ਥੱਲੇ ਨੂੰ ਨਾ ਕਰਿਓ, ਬਸ
ਬਾਬੇ।
ਹੁਣ ਜਿਹਨੇ ਤੜਕੇ ਕਹਤਾ ਬਾਬਾ, ਉਹਨੂੰ ਤਾਂ ਦਿਖਾ ਦਾਂਗੇ ਨਾ ਆਪਾਂ।
ਉਧਰੋਂ ਹੀ।
ਹੂੰ ਹੁਣ ਤਾਂ ਦਿਖਾ ਦਾਂਗੇ ਲਾਭਾ ਲਾਭਾ ਗਏ ਬਾਬੇ। ਵਾਲੀ ਤੇਜ਼ ਆ ਤਾਂ ਮੈਂ ਵੀ ਚੜ ਵੀ ਗਈ ਮਤਲਬ।
ਮਹੋਰੀ ਮੈਂ ਤਾਂ ਆਪ ਹੀ ਲੱਗਦਾ ਵੀ ਇਹਦਾ ਉਹ ਆਪਾਂ ਨੇ ਤਾਂ ਮੂੰਹ ਤੇ ਵੀ ਲਾ ਦੀ।
ਕੈ ਘੰਟੇ ਦਾ ਅਸਰ ਕਰਦੀ ਹੈ? ਹੂੰ ਇਹ ਤਾਂ ਸਭ ਉੱਤਰ ਜਾਂਦੀ ਆ, ਉੱਤਰ ਜਾਂਦੀ ਆ ਨਾ, ਮਾਸ ਤੇ ਤਾਂ ਨੀ ਚੜਦੀ।
ਹੂੰ ਹੂੰ
ਮਾਸ ਤੇ ਮਾਸ ਤੇ ਤਾਂ ਰਹਿਣਾ ਮੇਰੇ ਤਾਂ ਉਤਰ ਗਈ।
ਨਾ ਆਉਣਾ ਪਊ ਤੜਕੇ ਨਾਲ ਤੈਨੂੰ
ਹੋਰ
ਹੋਰ ਕੀ ਬਣਾਇਆ ਜਾਊ।
ਨਾ ਕਿਤੇ ਐਂ ਵਗ ਜੇ।
ਨਾ ਜੀ, ਇਹਦਾ ਦੋ ਘੰਟੇ ਤੱਕ ਨਹਾ ਲਈ।
ਦੋ ਘੰਟਿਆਂ ਨੂੰ ਹੋ ਜੂ ਸੈੱਟ।
ਹੋਰ
ਇਹਦਾ ਦੋ ਘੰਟਿਆਂ ਦੇ ਕੰਮ ਹੈ।
ਆ ਫੜੋ ਜੀ ਇੱਕ ਮਿੰਟ, ਕੈਮਰਾ ਮਾੜੀ ਮੈਂ ਕਰਾਂ ਕਰ ਕਰਾ ਗੱਲ।
ਉਹ ਤਾਂ ਇੱਕ ਨੰਬਰ ਬਹੁਤ ਵਧੀਆ ਲੈਂਦੀ ਹੋਈ ਆ ਚੀਜ਼।
ਬਸ ਬਸ।
ਆਹ ਫੜੋ ਜੀ ਇੱਕ ਮਿੰਟ।
ਲਓ ਜੀ, ਦੇਖੋ, ਦਿਖਾਈ ਇੱਧਰ। ਦੇਖ ਸਕਦੇ ਹੋ ਜੀ, ਨਾਹਰ ਸਿੰਘ ਪੰਜਾਬੀ, ਕਿਉਂ ਜੱਜ ਦਾ ਪੂਰਾ ਹੋਇਆ ਨਾ ਚੜਾਈ ਹੋ ਰਿਹਾ। ਬੰਦ ਕਰ ਦੇ।
ਸਵੇਰੇ ਦੇਖੋ ਤੁਸੀਂ।
ਹਾਂ, ਇਹਦੇ ਲਾਈਕ ਚੈਨਲ ਨੂੰ ਸਬਸਕ੍ਰਾਈਬਰ ਕਰੋ ਤੇ ਨਾਲੇ ਦੋ ਚਾਰ ਵਿਚਾਰ ਦੇ ਪੇਸ਼ ਜੀ।
ਹਾਂ
ਜਾਂ ਤਾਂ ਦਾੜੀ ਚੱਕੀ ਰੱਖਿਆ ਕਰੋ ਜਾਂ ਪੂਰੀ ਕਾਲੀ ਕਰ ਲਓ।
ਹਾਂ।
ਇਹ ਦੱਸ ਬਾ ਨਾਰੂ, ਵਿਚਾਰ ਪੇਸ਼ ਕਰ।
ਕਰੋ ਜੀ ਵਿਚਾਰ ਪੇਸ਼।
ਇੱਧਰ ਤਾਂ ਦੇ ਸਰੀਰ।
ਜਾਂ ਤਾਂ ਜੇ ਤਾਂ ਦਾੜੀ ਵੱਡੇ ਰੱਖਣੇ ਆ ਭਾਈ, ਫੇਰ ਤਾਂ ਕਾਲੇ, ਹਾਂ, ਨਸ਼ਾ ਪੱਤਾ ਨਹੀਂ ਕਰਨਾ।
ਫਿਰ ਨਸ਼ਾ ਪੱਤਾ ਨਾ ਕਰੋ। ਹਾਂ।
ਜੇ ਵੱਡੀ ਦਾੜੀ ਰੱਖਣ ਵਾਲਿਆਂ ਨੂੰ ਨਸ਼ਾ ਪੱਤਾ ਨਹੀਂ ਕਰਨਾ ਚਾਹੀਦਾ।
ਹੂੰ।
ਜੇ ਮੇਰੇ ਵਾਂਗੂ ਪੈਗ ਲਾਉਣਾ ਹੋਵੇ ਤਾਂ ਦਾੜੀ ਕਟਾ ਕੇ, ਨੰਗ ਕਰਾ ਕੇ ਗੱਭਰੂ ਜਵਾਨ ਬਣਿਆ ਕਰੋ ਮੇਰੇ
ਹੂੰ।
ਏ।
ਵੀਰੋ।